ਅ, ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਨਿਰਲੇਪ ਟੀਵੀ ਤੇ ਮੈਂ ਹਾਂ ਤੁਹਾਡੇ ਨਾਲ ਤੁਹਾਡਾ ਆਪਣਾ ਗੁਰਵਿੰਦਰ ਸਿੰਘ ਗੁਰਾਇਆ। ਨਿਰਲੇਪ ਟੀਵੀ ਦੀ ਟੀਮ ਇਸ ਵੇਲੇ ਅਬਰੋਲ ਹਸਪੀਟਲ gurdaspur ਬਟਾਲਾ ਰੋਡ ਤੇ ਪੁੱਜੀ ਹੈ, ਜਿੱਥੇ ਸਾਡੇ ਨਾਲ ਐਮਸੀਐਚ ਯੂਰੋਲੋਜਿਸਟ ਜੋ ਡਾਕਟਰ ਨੇ, ਕਹਿਣ ਦਾ ਭਾਵ ਆ ਕਿ ਪਿਸ਼ਾਬ ਅਤੇ ਕਿਡਨੀਆਂ ਦੇ ਮਾਹਿਰ ਸਪੈਸ਼ਲਿਸਟ ਡਾਕਟਰ ਮਨੀਸ਼ ਗਰਗ ਜੀ ਸਾਡੇ ਨਾਲ ਮੌਜੂਦ ਨੇ। ਉਹਨਾਂ ਤੋਂ ਇਹਨਾਂ ਰੋਗਾਂ ਸੰਬੰਧੀ, ਜੋ ਇਹਨਾਂ ਰੋਗਾਂ ਦੇ ਪਿਸ਼ਾਬ ਦੇ ਜੋ ਕਿਡਨੀਆਂ ਦੇ ਲੱਛਣ ਪਾਏ ਜਾਂਦੇ ਨੇ ਮਰੀਜ਼ਾਂ ਦੇ ਵਿੱਚ, ਪੇਸ਼ੈਂਟ ਦੇ ਵਿੱਚ, ਉਹ ਉਹਦੀ ਜਾਣਕਾਰੀ ਲਵਾਂਗੇ ਕਿ ਅ, ਇਹਨਾਂ ਦੇ ਜਿਹੜੇ ਪਹਿਲੇ ਲੱਛਣ ਹੁੰਦੇ ਨੇ ਉਹ ਕੀ ਹੁੰਦੇ ਨੇ। ਸਭ ਤੋਂ ਪਹਿਲਾਂ ਨਿਰਲੇਪ ਟੀਵੀ ਤੇ ਡਾਕਟਰ ਸਾਹਿਬ ਤੁਹਾਡਾ ਹਾਰਦਿਕ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਸੋ ਡਾਕਟਰ ਸਾਹਿਬ, ਦੱਸ ਦਿਓ ਸਰੋਤਿਆਂ ਨੂੰ ਕਿ ਇਹ ਜੋ ਮਰੀਜ਼ਾਂ ਤੱਕ ਇਹ ਮੈਸੇਜ ਪਹੁੰਚ ਜਾਵੇ ਕਿ ਇਹਨਾਂ ਰੋਗਾਂ ਦੇ ਜਿਹੜੇ ਲੱਛਣ ਕੀ ਹੁੰਦੇ ਨੇ।
ਦੇਖੋ ਜੀ, ਮੇਰੀ ਸਪੈਸ਼ਲਟੀ ਕਿਡਨੀ ਤੇ ਪਿਸ਼ਾਬ ਦੇ ਗਦੂਦਾਂ ਨੂੰ ਟਰੀਟ ਕਰਨ ਦੀ ਹੈਗੀ ਹੈ।
ਜੀ ਜੀ
ਜਿੱਦਾਂ ਕਿਡਨੀ ਕਿਡਨੀ ਹੋ ਗਿਆ ਆਪਣਾ, ਜਿਹੜੇ ਗੁਰਦੇ ਹੋ ਗਏ ਜਿਹਨੂੰ ਆਪਾਂ ਪੰਜਾਬੀ ਚ ਕਹਿੰਦੇ ਆ, ਉਹਨਾਂ 'ਚ ਇਨਫੈਕਸ਼ਨ ਕਾਫੀ ਕਾਮਨ ਹੈ।
ਜੀ, ਜੀ।
ਉਹਨਾਂ 'ਚ ਪੱਥਰੀਆਂ ਬਣ ਜਾਂਦੀਆਂ ਹਨ।
ਜੀ, ਜੀ। ਜੀ,
ਸਾਡਾ ਅੱਜਕੱਲ੍ਹ ਖਾਣ ਪੀਣ ਇਸ ਤਰ੍ਹਾਂ ਹੋ ਗਿਆ ਕਿ ਪਾਣੀ ਦੀ ਕਮੀ ਹੈਗੀ, ਅਸੀਂ ਪਾਣੀ ਨਹੀਂ ਪੀ ਪਾਉਂਦੇ ਉਸ ਤਰ੍ਹਾਂ ਜਿੰਨਾ ਪੀਣਾ ਚਾਹੀਦਾ ਹੈ।
ਘੱਟ ਪੀਂਦੇ ਪਾਣੀ।
ਘੱਟ ਪੀਂਦੇ ਆ ਪਾਣੀ, ਉਹਦੇ ਕਰਕੇ ਅੱਜਕੱਲ੍ਹ ਸਟੋਨਸ, ਕਿਡਨੀ ਦੇ ਤੇ ਪੱਥਰੀਆਂ ਕਾਫੀ ਬਣਦੀਆਂ।
ਹਾਂਜੀ। ਜੀ ਜੀ ਜੀ
ਤੇ ਇਹ ਉਹ ਜਿਹੜੇ ਨੁਕਸਾਨ ਕਰਦੀਆਂ ਗੁ- ਗੁਰਦੇ ਨੂੰ, ਹੌਲੀ ਹੌਲੀ ਉਹਦਾ ਗੁਰਦੇ ਨੂੰ ਨੁਕਸਾਨ ਕਰਕੇ ਗੁਰਦੇ ਨੂੰ ਖਤਮ ਵੀ ਕਰ ਸਕਦੀ ਹੈ।
ਜੀ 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 ਜੋ ਡਾਕਟਰ ਸਾਹਿਬ, ਤੁਹਾਡੀ ਗੱਲ ਰੋਕਦੇ ਹਾਂ, ਮਾਫ ਕਰਨਾ, ਕਿ ਜਿਵੇਂ ਤੁਸੀਂ ਪਾਣੀ ਦੀ ਮਾਤਰਾ ਦੀ ਗੱਲ ਕੀਤੀ ਹੈ, ਸੋ ਇੱਕ ਵਿਅਕਤੀ ਨੂੰ, ਇੱਕ ਮਨੁੱਖ ਨੂੰ ਰੋਜ਼ਾਨਾ ਦਿਨ ਦੇ ਵਿੱਚ ਜਾਂ ਚੌਵੀ ਘੰਟੇ ਦੇ ਵਿੱਚ ਕਿੰਨੀ ਪਾਣੀ ਦੀ ਮਾਤਰਾ, ਕਿੰਨਾ ਪਾਣੀ ਲੈਣਾ ਚਾਹੀਦਾ? ਇਹ ਵੀ ਲੋਕਾਂ ਦੇ ਵਿੱਚ ਵੱਖਰੇ ਵੱਖਰੇ ਜਿਹੜੇ ਹੈਗੇ ਸਵਾਲ ਨੇ।
ਹਾਂਜੀ।
ਹਾਂਜੀ ਹਾਂਜੀ।
ਦੇਖੋ, ਇੱਕ ਐਵਰੇਜ ਆਦਮੀ ਨੂੰ ਚੌਵੀ ਘੰਟੇ ਵਿੱਚ ਘੱਟੋ ਘੱਟ ਦੋ ਤੋਂ ਢਾਈ ਲੀਟਰ ਪਾਣੀ ਪੀਣਾ ਚਾਹੀਦਾ ਹੈ।
ਜੀ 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 ਜੇ ਪਾਣੀ ਜਿਹੜਾ ਉਹ ਬਾਇਲ ਪਾਣੀ ਪੀਣਾ ਚਾਹੀਦਾ ਜਾਂ ਨਾਰਮਲ ਪਾਣੀ ਪੀਣਾ ਚਾਹੀਦਾ? ਜੇ ਬਾਇਲ ਪੀਣਾ ਚਾਹੀਦਾ ਤੇ ਉਹਦੀ ਅ, ਮਾਤਰਾ ਜਿਹੜੀ ਆ ਉਹ ਕਿੰਨੀ ਕੁ ਗਰਮ ਹੋਣੀ ਚਾਹੀਦੀ?
ਦੇਖੋ, ਪਾਣੀ ਸਾਫ਼ ਹੋਣਾ ਚਾਹੀਦਾ, ਸਭ ਤੋਂ ਵੱਡੀ ਗੱਲ ਇਹ ਹੈ।
ਜੀ ਜੀ ਜੀ
ਜੇ ਤੁਹਾਡਾ ਟੈਪ ਵਾਟਰ ਵੀ, ਜਿੱਥੋਂ ਪਾਣੀ ਨਲ ਦਾ ਪਾਣੀ ਸਾਫ਼ ਹੈਗਾ ਤੇ ਤੁਸੀਂ ਪ- ਉਹ ਪਾਣੀ ਵੀ ਪੀ ਸਕਦੇ ਹੋ।
ਜੀ ਜੀ ਜੀ
ਹਰ ਵਾਰੀ ਪਾਣੀ ਨੂੰ ਉਬਾਲ ਕਰਨ ਦੀ ਲੋੜ ਨਹੀਂ ਹੈਗੀ।
ਜੀ ਜੀ ਜੀ
ਠੀਕ ਹੈ, ਪਰ ਸਭ ਤੋਂ ਜ਼ਰੂਰੀ ਹੈ ਕਿ ਪਾਣੀ ਸਾਫ਼ ਤੇ ਸੁਥਰਾ ਹੋਣਾ ਚਾਹੀਦਾ।
ਜੀ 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 ਸੋ ਜਿਨ੍ਹਾਂ ਪੇਸ਼ੈਂਟਾਂ ਨੂੰ ਜਿਵੇਂ ਇਹ ਅ, ਜਕੜ ਜਾਂਦੇ ਨੇ ਇਹਨਾਂ ਬਿਮਾਰੀਆਂ ਦੇ ਵਿੱਚ, ਜੇਕਰ ਅਸੀਂ ਗਦੂਦਾਂ ਦੀ ਗੱਲ ਕਰ ਲਈਏ ਜਾਂ ਕਿਡਨੀ ਦੀ ਪੱਥਰੀ ਦੀ ਗੱਲ ਕਰ ਲਈਏ, ਤੇ ਉਹ ਜਿਹੜਾ ਲੈਵਲ ਜਿਹੜਾ ਜ਼ਿਆਦਾ ਵੱਧ ਜਾਂਦਾ, ਉਹਨਾਂ ਵਾਸਤੇ ਜਿਹੜੇ ਤੁਹਾਡੇ ਹਸਪੀਟਲ ਦੇ ਵਿੱਚ ਕੀ ਇੱਥੇ ਫੈਸਿਲਿਟੀਆਂ ਹੈਗੀਆਂ ਨੇ?
ਦੇਖੋ, ਪਹਿਲਾਂ ਜੇ ਅਸੀਂ ਪੱਥਰੀ ਦੀ ਗੱਲ ਕਰੀਏ
ਜੀ।
ਜੀ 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 ਜੀ
ਪੱਥਰੀ ਗੁਰਦੇ 'ਚ ਬਣ ਸਕਦੀ ਹੈ। ਗੁਰਦੇ ਦੀ ਇੱਕ ਪਾਈਪ ਹੁੰਦੀ ਹੈ, ਉਹਨੂੰ ਯੂਰੇਟਰ ਕਹਿੰਦੇ ਹੈ, ਜਿਹੜੀ ਪਿਸ਼ਾਬ ਵਾਲੇ ਖਾਨੇ ਤੱਕ ਜਾਂਦੀ ਹੈ, ਉਹ- ਉਹਦੇ ਵਿੱਚ ਬਣ ਜਾਂਦੀ ਹੈ ਜਾਂ ਪਿਸ਼ਾਬ ਵਾਲੇ ਖਾਨੇ 'ਚ ਬਣ ਜਾਂਦੀ ਹੈ, ਜਿਹਨੂੰ ਅਸੀਂ ਬਲੈਡਰ ਸਟੋਨ ਕਹਿੰਦੇ ਹਾਂ।
ਜੀ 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 ਹਾਂ, ਉਹ ਕਿਸ ਪੱਧਰ ਦੀ ਪ- ਪੱਥਰੀ? ਹਾਂਜੀ, ਉਹ ਹਾਂਜੀ।
ਠੀਕ ਹੈ, ਉਹ ਡਿਪੈਂਡ ਕਰਦਾ ਜੀ ਉਹਦੀ ਲੋਕੇਸ਼ਨ ਕੀ ਹੈ, ਉਹ ਗੁਰਦੇ ਦੇ ਅੰਦਰ ਹੈ, ਪਿਸ਼ਾਬ ਗੁਰਦੇ ਦੀ ਨਾਲੀ ਵਿੱਚ ਹੈ ਜਾਂ ਪਿਸ਼ਾਬ ਵਾਲੇ ਖਾਨੇ 'ਚ ਹੈ, ਤਾਂ ਉਹਦਾ ਉਹਦੇ ਹਿਸਾਬ ਨਾਲ ਇਲਾਜ ਹੁੰਦਾ ਹੈ।
ਜੀ ਜੀ ਜੀ
ਤੇ ਇਲਾਜ ਵਾਸਤੇ ਵੀ ਡਿਪੈਂਡ ਕਰਦਾ ਉਹਦਾ ਸਾਈਜ਼ ਕਿੰਨਾ ਹੈ, ਉਹਦੀ ਲੋਕੇਸ਼ਨ ਕੀ ਹੈ, ਛੋਟੀ ਪੱਥਰੀ ਹੈ ਕਿ ਵੱਡੀ ਪੱਥਰੀ ਹੈ।
ਜੀ ਜੀ ਵੱਡੀ ਪੱਥਰੀ।
ਛੋਟੀ ਪੱਥਰੀ ਦਵਾਈਆਂ ਨਾਲ ਵੀ ਨਿਕਲ ਜਾਂਦੀ ਹੈ।
ਜੀ ਜੀ ਜੀ
ਵੱਡੀ ਪੱਥਰੀ ਵਾਸਤੇ ਅਮੂਮਨ ਸਾਨੂੰ ਫਿਰ ਉਹਦੇ ਵਾਸਤੇ ਦੂਰਬੀਨ ਨਾਲ ਜਾਂ ਹੋਰ ਲੇਜ਼ਰ ਨਾਲ ਆਪਰੇਸ਼ਨ ਕਰਨ ਦੀ ਲੋੜ ਪੈ ਜਾਂਦੀ ਹੈ।
ਠੀਕ ਹੈ ਜੀ। ਸੋ ਇਸ ਪੋਜੀਸ਼ਨ ਦੇ ਵਿੱਚ ਜਿਹੜੇ ਪੇਸ਼ੈਂਟ ਹੁੰਦੇ ਨੇ, ਜਿਹੜੇ ਜਕੜੇ ਜਾਂਦੇ ਨੇ ਖਾਸ ਕਰਕੇ ਬਿਮਾਰੀਆਂ ਦੇ ਵਿੱਚ, ਆਪਰੇਟ ਤੋਂ ਪਹਿਲਾਂ ਉਹਨਾਂ ਵਾਸਤੇ ਜਿਹੜੇ ਖਾਸ ਪਰਹੇਜ਼ ਨੇ ਉਹ ਕਿਹੜੇ ਹੁੰਦੇ ਨੇ?
ਤੇ ਸਭ ਤੋਂ ਇੰਪੋਰਟੈਂਟ, ਜਿੱਦਾਂ ਮੈਂ ਪਹਿਲਾਂ ਦੱਸਿਆ ਕਿ ਸਭ ਤੋਂ ਇੰਪੋਰਟੈਂਟ ਜੀ ਪਾਣੀ ਪੀਣਾ ਹੈ।
ਪਾਣੀ ਪੀਣਾ ਹੀ ਹੈਗਾ, ਹਾਂਜੀ ਹਾਂਜੀ
ਤੁਸੀਂ ਪਾਣੀ ਦੀ ਇਨਟੇਕ ਵਧੀਆ ਰੱਖੋਗੇ ਤਾਂ ਪੱਥਰੀ ਬਣਨਗੀ ਨਹੀਂ ਆ।
ਹਾਂਜੀ, ਬਣਨੀ ਨਹੀਂ।
ਜੇ ਬਣਨਗੀ ਤਾਂ ਬਹੁਤ ਚਾਂਸਸ ਹੁੰਦੇ ਹੈ ਤੇ ਉਹ ਨਿਕਲ ਜਾਣ।
ਜਾਣੀ ਉਹਨਾਂ ਇਹਨਾਂ ਬਿਮਾਰੀਆਂ ਤੋਂ, ਪੱਥਰੀ ਵਗੈਰਾ ਤੋਂ ਬਚਣ ਵਾਸਤੇ ਜਿਹੜੀ ਅਗਾਊਂ ਇਹਦੇ ਕਹਿ ਸਕਦੇ ਆਪਾਂ ਕਿ ਇਹ ਇਹ ਲੋਕਾਂ ਨੂੰ ਜਿਹੜਾ ਮੈਸੇਜ ਹੈਗਾ ਕਿ ਜ਼ਿਆਦਾਤਰ ਪਾਣੀ ਦੀ ਵਰਤੋਂ ਜਿਹੜੀ ਆ, ਪਾਣੀ ਦੀ ਵਰਤੋਂ ਤੋਂ ਅ, ਇਲਾਵਾ ਜਿਵੇਂ ਕਈਆਂ ਦੇ ਵਿੱਚ ਅ, ਭੁਲੇਖੇ ਹੁੰਦੇ ਲੋਕਾਂ 'ਚ ਕਿ ਜਿਵੇਂ ਟਮਾਟਰ ਦੇ ਬੀਜ ਨੇ ਜਾਂ ਹੋਰ ਕੁਝ ਇਹੋ ਜਿਹੀਆਂ ਚੀਜ਼ਾਂ ਨੇ, ਜ਼ਿਆਦਾ ਉਹਦੀ ਵਰਤੋਂ ਕਰਨ ਦੇ ਨਾਲ ਵੀ ਪੱਥਰੀਆਂ ਪੈਦਾ ਹੋ ਜਾਂਦੀਆਂ, ਜਾਂ ਲੋਕਾਂ 'ਤੇ ਐਵੇਂ ਇਹ ਮਨ ਘੜਤ ਭੁਲੇਖੇ ਨੇ?
ਬਿਲਕੁਲ। ਨਹੀਂ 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 ਦੇਖੋ ਜੀ, ਜਿਹੜੀ ਜਿੱਦਾਂ ਬੀਜਾਂ, ਜਿਹੜੇ ਫਰੂਟਸ ਫਲ ਆਪਾਂ ਖਾਂਦੇ ਹੈਗੇ, ਟਮਾਟਰ ਦੇ ਬੀਜ ਹੋ ਗਏ, ਭਿੰਡੀ ਦੇ ਬੀਜ ਹੋ ਗਏ, ਜਾਂ ਇਹ- ਇਹਨਾਂ ਕਰਕੇ ਜੇ ਤੁਸੀਂ ਬਹੁਤ ਕੁਆਂਟੀਟੀ 'ਚ ਖਾਣਾ ਇਹ ਖਾ ਰਹੇ ਹੋ, ਰੋਜ਼ ਪੰਜ ਪੰਜ ਕਿੱਲੋ ਖਾ ਰਹੇ, ਜਿਹੜਾ ਆਪਾਂ ਰੂਟੀਨ 'ਚ ਨਹੀਂ ਖਾਂਦੇ ਹੈ, ਠੀਕ ਹੈ ਨਾ?
ਹਾਂ ਜੀ ਜੀ ਹਾਂਜੀ, ਜ਼ਿਆਦਾ ਖਾ ਰਹੇ ਹਾਂ, ਹਾਂਜੀ, ਨਹੀਂ ਖਾ ਸਕਦੇ, ਹਾਂਜੀ, ਉਹਦੀ ਵੀ ਲਿਮਟ ਹੋਣੀ ਚਾਹੀਦੀ ਕੋਈ।
ਹਾਂ, ਤੇ ਨੋਰਮਲ ਜਿਹੜਾ ਆਪਾਂ ਸਾਡਾ ਖਾਣ ਪੀਣਾ ਹੈਗਾ, ਉਹਦੇ ਕਰਕੇ ਇਹ ਸਟੋਨਸ ਨਹੀਂ ਬਣਦੇ ਹੈ।
ਹਾਂਜੀ।
ਇਹ ਸਾ ਇਹ ਸਿਰਫ ਭ੍ਰਾਂਤੀ ਹੈਗੀ ਹੈ ਕਿ ਜੀ ਅਸੀਂ ਜੇ ਸਾਡੇ ਪੱਥਰੀ ਬਣ ਰਹੀ ਹੈ ਜਾਂ ਪਰਿਵਾਰ 'ਚ ਕਿਸੇ ਬਣ ਗਈ ਹੈ, ਅਸੀਂ ਬਿਲਕੁਲ ਹੀ ਸਾਰੀ ਬੀਜਾਂ ਵਾਲੇ ਫੂਡ ਬੰਦ ਕਰ ਦਈਏ।
ਜੀ ਜੀ ਜੀ
ਇਸ ਤਰ੍ਹਾਂ ਦਾ ਗੱਲ ਕੋਈ ਗੱਲ ਨਹੀਂ ਹੈ ਜੀ। ਨੋਰਮਲ ਖਾਣਾ ਖੁਣਾ ਖਾਓ ਆਪਣਾ, ਉਹ ਸਟੋਨਸ ਨਹੀਂ ਬਣਾਉਂਦੇ।
ਠੀਕ ਹੈ ਜੀ। ਹੋਰ ਅਖੀਰ ਦੇ ਵਿੱਚ ਜਿਹੜੇ ਅ, ਅਬਰੋਲ ਹਸਪੀਟਲ ਦੇ ਨਾਲ ਜੁੜੇ ਹੋਏ ਮਰੀਜ਼ ਨੇ, ਦੂਰ ਦਰਾਡੇ ਤੋਂ ਹੁੰਦੇ ਨੇ, ਡਿਸਟ੍ਰਿਕਟ gurdaspur ਤੋਂ ਨਹੀਂ ਬਲਕਿ ਅਸੀਂ ਦੇਖਦੇ ਹਾਂ ਕਿ ਅ, ਪਠਾਨਕੋਟ ਜਾਂ ਦੂਰ ਦਰਾਡੇ ਤੋਂ ਵੀ, ਮੁਕੇਰੀਆਂ ਸਾਈਡ ਤੋਂ ਵੀ ਪੇਸ਼ੈਂਟ ਜਿਹੜੇ ਇੱਥੇ ਪੁੱਜਦੇ ਨੇ, ਉਹਨਾਂ ਵਾਸਤੇ ਇਹਨਾਂ ਬਿਮਾਰੀਆਂ ਨੂੰ ਲੈ ਕੇ ਸਪੈਸ਼ਲ ਕੀ ਮੈਸੇਜ ਹੈਗਾ ਤੁਹਾਡੇ ਵੱਲੋਂ?
ਜੀ ਜੀ। ਸੀ ਦੇਖੋ, ਮੇਰੇ ਆਉਣ ਤੋਂ ਪਹਿਲਾਂ, ਮੈਂ ਹੁਣੀ ਅਬਰੋਲ ਹਸਪਤਾਲ ਜੁਆਇਨ ਕੀਤਾ as a full time urologist.
ਜੀ ਜੀ
ਮੇਰੇ ਆਉਣ ਤੋਂ ਪਹਿਲਾਂ ਇੱਥੇ ਕੋਈ ਵੀ full time urologist doctor available ਨਹੀਂ ਸੀਗਾ।
ਜੀ ਜੀ ਜੀ
ਪੇਸ਼ੈਂਟਸ ਨੂੰ ਦੂਜੇ ਸ਼ਹਿਰ ਜਾਣਾ ਪੈਂਦਾ ਸੀ, ਜਾਂ ਤਾਂ ਅੰਮ੍ਰਿਤਸਰ ਜਾਂਦੇ ਸੀ, ਜਲੰਧਰ ਜਾਂਦੇ ਸੀ ਜਾਂ ਪਠਾਨਕੋਟ ਜਾਂਦੇ ਸੀ, ਕਿਤੇ ਵੀ ਜਾਂਦੇ ਸੀਗੇ। ਪਰ ਹੁਣ ਮੈਂ ਇੱਥੇ ਫੁੱਲ ਟਾਈਮ ਉਹਨਾਂ ਸੇਵਾ ਵਾਸਤੇ ਅਵੇਲੇਬਲ ਹੈਗਾ ਜੀ।
ਜੀ
ਸਾਡੇ ਇਸ ਹਸਪਤਾਲ 'ਚ ਪੂਰੀ ਐਡਵਾਂਸਡ ਫੈਸਿਲਿਟੀਜ਼ ਅਵੇਲੇਬਲ ਹੈ, ਚਾਹੇ ਗੁਰਦੇ ਦੇ ਸਟੋਨਸ ਹੋਵੇ, ਚਾਹੇ ਗਦੂਦਾਂ ਦੀ ਬਿਮਾਰੀਆਂ ਹੋਣ, ਕੋਈ ਵੀ ਗੁਰਦੇ ਗਦੂਦ ਰਿਲੇਟਡ ਕੋਈ ਵੀ ਬਿਮਾਰੀ ਹੋਵੇ, ਉਹਦਾ ਐਡਵਾਂਸ ਤਰੀਕੇ ਨਾਲ ਦੂਰਬੀਨ ਨਾਲ ਇਲਾਜ ਕੀਤਾ ਜਾਂਦਾ ਹੈ ਜੀ।
ਜੀ ਜੀ ਠੀਕ ਹੈ ਜੀ। ਸੋ ਇਹ ਸਨ ਅ, ਡਾਕਟਰ ਮਨੀਸ਼ ਗਰਗ ਜੀ। ਜਿਵੇਂ ਕਿ ਪਹਿਲਾਂ ਅ, ਮਰੀਜ਼ਾਂ ਨੂੰ ਜਿਹੜੀਆਂ ਗਦੂਦਾਂ ਦੇ ਅ, ਬਿਮਾਰੀਆਂ ਦੇ ਮਰੀਜ਼ ਨੇ ਜਾਂ ਪੱਥਰੀ ਦੇ ਜਾਂ ਪਿਸ਼ਾਬ ਦੇ ਰੋਗਾਂ ਦੇ, ਉਹਨਾਂ ਨੂੰ ਜਿਵੇਂ ਡਾਕਟਰ ਸਾਹਿਬ ਦਾ ਕਹਿਣਾ ਕਿ ਦੂਰ ਦੁਰਾਡੇ ਜਾਣਾ ਪੈਂਦਾ ਸੀ, ਕੋਈ ਅ, ਅ, ਅੰਮ੍ਰਿਤਸਰ, ਲੁਧਿਆਣਾ, ਚੰਡੀਗੜ੍ਹ ਜਾਂ ਦੂਰ ਦੁਰਾਡੇ ਤੱਕ ਜਿਹੜੇ ਨੇ ਉਹ ਹਸਪੀਟਲਾਂ ਦੇ ਵਿੱਚ ਇਲਾਜ ਲਈ ਜਾਂਦੇ ਸਨ ਆਪਣਾ ਸਮਾਂ ਬਰਬਾਦ ਕਰਕੇ। ਸੋ ਉਹਨਾਂ ਮਰੀਜ਼ਾਂ ਨੂੰ ਹੁਣ ਦੂਰ ਜਾਣ ਦੀ ਲੋੜ ਨਹੀਂ। ਸੋ ਅ- ਅਬਰੋਲ ਹਸਪੀਟਲ ਦੇ ਵਿੱਚ ਹੀ ਡਾਕਟਰ ਮਨੀਸ਼ ਗਰਗ ਜੋ ਨੇ ਇਹਨਾਂ ਬ- ਬਿਮਾਰੀਆਂ ਦੇ ਮਾਹਰ ਨੇ ਤੇ ਉਹਨਾਂ ਨੇ ਇਹਨਾਂ ਬਿਮਾਰੀਆਂ ਦੇ ਜਿਹੜੇ ਅ, ਲੱਛਣ ਨੇ ਉਹ ਵੀ ਡਿਟੇਲ ਦੇ ਵਿੱਚ ਵਿਸਤਾਰਪੂਰਵਕ ਜਿਹੜੇ ਨੇ ਉਹ ਮਰੀਜ਼ਾਂ ਦੇ ਨਾਲ ਸਾਂਝੇ ਕੀਤੇ ਨੇ। ਸੋ ਇਹਨਾਂ ਬਿਮਾਰੀਆਂ ਤੋਂ ਬਚਣ ਵਾਸਤੇ ਵੀ ਉਹਨਾਂ ਦਾ ਕਹਿਣਾ ਕਿ ਪਾਣੀ ਦੀ ਵਰਤੋਂ ਜਿਹੜੀ ਆ, ਹਰੇਕ ਮਨੁੱਖ ਨੂੰ ਪਾਣੀ ਦੀ, ਪਾਣੀ ਚਾਹੇ ਨਾਰਮਲ ਹੋਏ ਚਾਹੇ ਗੁਨਗੁਨਾ ਹੋਏ, ਪਰ ਪਾਣੀ ਜਿਹੜਾ ਘੱਟੋ ਘੱਟ ਪਾਣੀ ਦੀ ਸ਼ੁੱਧਤਾ ਤੇ ਪਿਓਰ, ਜੋ ਪਿਓਰ ਪਾਣੀ ਜਿਹੜਾ ਉਹਦੀ ਵਰਤੋਂ ਵੱਧ ਤੋਂ ਵੱਧ ਜਿੰਨੀ ਵੀ ਹੋ ਸਕੇ ਤੇ ਇਹਨਾਂ ਬਿਮਾਰੀਆਂ ਤੋਂ ਜਿਹੜਾ ਉਹ ਬਚਿਆ ਜਾ ਸਕਦਾ ਹੈ। ਸੋ ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, gurdaspur.